ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਕਿਸਾਨ ਭਰਾਵੋ, ਅੱਜ ਆਪਾਂ ਝੋਨੇ ਦੇ ਵਿੱਚ ਚੂਹੇ ਮਾਰਨ ਦਾ ਸਭ ਤੋਂ ਸੌਖਾ ਤੇ ਸਸਤਾ ਤਰੀਕਾ ਦੱਸਾਂਗੇ, ਕਿਉਂਕਿ ਕਈ ਦਿਨਾਂ ਤੋਂ ਜ਼ਿਮੀਂਦਾਰ ਭਰਾਵਾਂ ਦੇ ਕਮੈਂਟ ਆ ਰਹੇ ਤੇ ਵੀ ਸਾਡੇ ਝੋਨੇ ਦੇ ਵਿੱਚ ਚੂਹਾ ਬਹੁਤ ਹੈ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਦਾ ਝੋਨੇ ਦਾ। ਤੇ ਇਸ ਕਰਕੇ ਆਪਾਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ। ਬਿਨਾਂ ਕਿਸੇ ਦਵਾਈ ਤੋਂ ਆਪਾਂ ਕੋਈ ਕੈਮੀਕਲ ਨਹੀਂ ਵਰਤਣਾ ਤੇ ਸਿਰਫ ਆਪਾਂ ਨਾ ਦਸ ਕੁ ਰੁਪਏ ਦਾ ਜਿਹੜਾ ਖਰਚਾ। ਤੇ ਜਿਹੜੀਆਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਚੀਜ਼ਾਂ ਦੱਸੂਗਾ, ਫਾਰਮੂਲਾ ਦੱਸੂਗਾ, ਉਹ ਜਿਹੜੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਸਾਰੇ ਜ਼ਿਮੀਂਦਾਰ ਭਰਾਵਾਂ ਦੇ ਆਮ ਹੀ ਹੁੰਦੀ ਹੈ ਤੇ ਬਹੁਤ ਘੱਟ ਪੈਸਿਆਂ ਦੇ ਵਿੱਚ ਆਪਾਂ ਫ੍ਰੀ ਦੇ ਵਿੱਚ ਕਹਿ ਸਕਦੇ ਹੈ, ਤੁਹਾਡੇ ਖੇਤ ਦੇ ਵਿੱਚ ਜਿੰਨੇ ਮਰਜ਼ੀ ਚੂਹੇ ਹੈ, ਆਪਾਂ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਜਿਹੜੇ ਸਾਰੇ ਚੂਹੇ ਤੁਹਾਡੇ ਖੇਤ ਦੇ ਵਿੱਚੋਂ ਖਤਮ ਹੋ ਜਾਣਗੇ। ਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਰ ਇੱਕ ਜਿਮੀ ਜ਼ਿਮੀਂਦਾਰ ਭਰਾ ਤੱਕ ਆਪਣੀ ਵੀਡੀਓ ਪਹੁੰਚ ਸਕੇ ਤੇ ਜ਼ਿਮੀਂਦਾਰ ਭਰਾਵਾਂ ਦਾ ਜਿਹੜਾ ਚੂਹਿਆਂ ਤੋਂ ਛੁਟਕਾਰਾ ਪੈ ਸਕੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਪ੍ਰੈਸ ਕਰ ਲਓ ਤੇ ਫਿਰ ਵੀਡੀਓ ਕਿਸਾਨ ਭਰਾਵੋ ਕਰਦੇ ਆ ਸ਼ੁਰੂ ਆਪਾਂ। ਹਾਂਜੀ ਕਿਸਾਨ ਭਰਾਵੋ, ਹੁਣ ਜ਼ਿਮੀਂਦਾਰ ਭਰਾ ਨੇ ਚੂਹੇ ਹਰ ਇੱਕ ਖੇਤ ਦੇ ਵਿੱਚ ਕਿਉਂਕਿ ਹੁੰਦੇ ਹੁੰਦੇ ਆ, ਝੋਨੇ ਦਾ ਨੁਕਸਾਨ ਕਿਤੇ ਜ਼ਿਆਦਾ ਕਰਦੇ ਆ, ਕਿਤੇ ਘੱਟ ਕਰਦੇ ਆ, ਤੇ ਆਪਾਂ ਉਹਨਾਂ ਨੂੰ ਮਾਰਨ ਦੇ ਲਈ, ਕੰਟਰੋਲ ਕਰਨ ਦੇ ਲਈ ਬਹੁਤ ਤਰ੍ਹਾਂ ਦੀਆਂ ਦਵਾਈਆਂ ਵਰਤਦੇ ਆ, ਪਰ ਉਹ ਦਵਾਈਆਂ ਕੰਮ ਨਹੀਂ ਕਰਦੀ। ਉਹ ਕੰਮ ਕਿਉਂ ਨਹੀਂ ਕਰਦੀ, ਇਹ ਵੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸੂਗਾ ਤੇ ਉਹਦਾ ਕਾਰਨ ਕੀ ਹੈ। ਤੇ ਜਿਹੜਾ ਮੈਂ ਤੁਹਾਨੂੰ ਹੁਣ ਤਰੀਕਾ ਦੱਸੂਗਾ, ਤੁਸੀਂ ਇੱਕ ਵਾਰ ਵਰਤ ਕੇ ਦੇਖ ਲਓ, ਤੁਸੀਂ ਭੁੱਲ ਜਾਓਗੇ, ਤੁਹਾਡੇ ਖੇਤ ਦੇ ਵਿੱਚ ਜਿਹੜਾ ਚੂਹਾ, ਇੱਕ ਵੀ ਚੂਹਾ ਨਹੀਂ ਰਹੂਗਾ। ਕਿਸਾਨ ਭਰਾਵੋ, ਪਹਿਲਾਂ ਹੁਣ ਆਪਾਂ ਜਿਹੜੀ ਆ ਦਵਾਈ ਆ ਕਿਸਾਨ ਭਰਾਵੋ ਜ਼ਹਿਰ ਵਰਤਦੇ ਆ, ਆਪਾਂ ਨੂੰ ਜਿਹੜੀ ਕੈਮੀਕਲ ਵਾਲੀ ਦਵਾਈ ਆ ਜ਼ਹਿਰ ਆਪਾਂ ਨੂੰ ਨਹੀਂ ਵਰਤਣਾ ਚਾਹੀਦਾ, ਕਿਉਂਕਿ ਚੂਹਾ ਇੱਕ ਇਹੋ ਜਿਹੀ ਜਾਤ ਹੈ ਜਿਹਨੂੰ ਸਮੈਲ ਬਹੁਤ ਜ਼ਿਆਦਾ। ਆਪਾਂ ਦਾਣਿਆਂ ਨੂੰ ਲਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਆਪਾਂ ਦਵਾਈ ਖੇਤ ਦੇ ਵਿੱਚ ਸਿੱਟ ਦਿੰਦੇ ਆ, ਪਰ ਚੂਹਾ ਉਹਨੂੰ ਚੱਕਦਾ ਵੀ ਨਹੀਂ ਹੈਗਾ, ਬਿਲਕੁਲ ਨਹੀਂ ਖਾਂਦਾ। ਜੇ ਇੱਕ ਚੂਹੇ ਨੇ ਖਾ ਲਈ ਤਾਂ ਬਾਕੀ ਚੂਹੇ ਨਹੀਂ ਖਾਣਗੇ ਜ਼ਹਿਰ ਨੂੰ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ। ਆਪਾਂ ਕੋਈ ਵੀ ਕੈਮੀਕਲ ਜਾਂ ਦਵਾਈ ਪਾਉਂਦੇ ਆ, ਚੂਹੇ ਨੂੰ ਦਵਾਈ ਦਾ ਪਤਾ ਲੱਗ ਜਾਂਦਾ। ਪਰ ਜਿਹੜਾ ਮੈਂ ਤੁਹਾਨੂੰ ਅੱਜ ਤਰੀਕਾ ਦੱਸਣਾ, ਇਹਦਾ ਬਿਲਕੁਲ ਵੀ ਚੂਹੇ ਨੂੰ ਪਤਾ ਨਹੀਂ ਲੱਗੂਗਾ ਤੇ ਇਸੇ ਕਰਕੇ ਜਿਹੜਾ ਇਹ ਤਰੀਕਾ ਕਾਮਯਾਬ ਹੋਇਆ। ਤੁਸੀਂ ਕਿਸਾਨ ਭਰਾਵੋ ਕਰਨਾ ਕੀ ਹੈ, ਤੁਸੀਂ ਆਪਣੇ ਘਰ ਦੇ ਵਿੱਚ ਸੀਮਿੰਟ ਹੁੰਦਾ ਹੈ, ਤੁਸੀਂ ਦੇਖਿਆ ਹੋਣਾ, ਸਾਰਿਆਂ ਨੂੰ ਪਤਾ ਹੀ ਹੈ ਸੀਮਿੰਟ ਦੇ ਬਾਰੇ। ਸੌ ਗ੍ਰਾਮ ਕਿਸਾਨ ਭਰਾਵੋ ਤੁਸੀਂ ਸੀਮਿੰਟ ਲੈਣਾ ਹੈ ਤੇ ਅੱਧਾ ਕਿਲੋ ਤੁਸੀਂ ਆਟਾ ਲੈ ਲੈਣਾ, ਤੇ ਇਹਨਾਂ ਦੋਵਾਂ ਚੀਜ਼ਾਂ ਨੂੰ ਤੁਸੀਂ ਕਿਸਾਨ ਭਰਾਵੋ ਲੈ ਕੇ ਇੱਕ ਗੱਲ ਦੀ ਤੁਸੀਂ ਜ਼ਰੂਰ ਧਿਆਨ ਰੱਖਣਾ, ਤੁਸੀਂ ਧਿਆਨ ਨਾਲ ਸੁਣ ਲਓ।
ਤੁਸੀਂ ਜਦੋਂ ਵੀ ਇਹਨਾਂ ਦੋਵਾਂ ਚੀਜ਼ਾਂ ਨੂੰ ਰਲਾਉਣਾ ਹੈ, ਆਟੇ ਵਾਂਗ ਗੁੰਨਣਾ ਹੈ, ਤੁਹਾਡੇ ਹੱਥ ਦੇ ਉੱਪਰ ਤੁਸੀਂ ਜਾਂ ਤਾਂ ਗਲਵਜ਼ ਚੜ੍ਹਾ ਲਓ ਜਾਂ ਫਿਰ ਤੁਸੀਂ ਕੋਈ ਵੀ ਲਿਫਾਫਾ ਚੜ੍ਹਾ ਸਕਦੇ ਹੋ, ਕਿਉਂਕਿ ਆਟੇ ਨੂੰ ਜਮਾਂ ਵੀ ਤੁਹਾਡੇ ਹੱਥ ਨਹੀਂ ਲੱਗਣੇ ਚਾਹੀਦੇ, ਕਿਉਂਕਿ ਜੇ ਆਪਣੇ ਇੱਕ ਵਾਰ ਹੱਥ ਲੱਗ ਗਏ ਤਾਂ ਚੂਹੇ ਦੀ ਸਮੈਲ ਬਹੁਤ ਜ਼ਿਆਦਾ ਹੁੰਦੀ ਹੈ। ਉਹਨੇ ਇਨਸਾਨ ਦੀ ਸਮੈਲ ਸੁੰਘ ਕੇ ਵੀ, ਜਿਵੇਂ ਆਪਾਂ ਹੱਥ ਲਾਏ ਹੋਏ ਆ ਜਾਂ ਗੋਲੀਆਂ ਨੂੰ ਹੱਥ ਲਾ ਤਾ, ਆਪਾਂ ਆਟੇ ਨੂੰ ਹੱਥ ਲਾ ਤਾ, ਉਹਨੇ ਆਪਣਾ ਜਿਹੜਾ ਗੋਲੀ ਖਾਣੀ ਨਹੀਂ ਗੀ ਆਟੇ ਦੀ ਬਿਲਕੁਲ ਵੀ। ਇਸ ਕਰਕੇ ਇਹ ਗੱਲ ਦਾ ਜ਼ਰੂਰ ਧਿਆਨ ਰੱਖੋ। ਤੁਸੀਂ ਜਾਂ ਤਾਂ ਗਲਵਜ਼ ਚੜ੍ਹਾ ਸਕਦੇ ਹੋ ਜਾਂ ਫਿਰ ਤੁਸੀਂ ਕੋਈ ਵੀ ਕਿਸੇ ਵੀ ਤਰੀਕੇ ਦਾ ਜਿਹੜਾ ਲਿਫਾਫਾ ਚੜ੍ਹਾ ਕੇ ਇਹਨੂੰ ਦੋਵਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਛੋਟੀ ਛੋਟੀਆਂ ਇਹਦੀਆਂ ਗੋਲੀਆਂ ਬਣਾ ਲੈਣੀਆਂ ਨੇ। ਗੋਲੀਆਂ ਬਣਾਉਣ ਤੋਂ ਬਾਅਦ ਕਿਸਾਨ ਭਰਾਵੋ, ਤੁਸੀਂ ਜਿੱਥੇ ਵੀ ਤੁਹਾਡੇ ਖੇਤ ਦੇ ਵਿੱਚ ਚੂਹੇ ਹੈਗੇ ਆ, ਤੁਸੀਂ ਉਵੇਂ ਜਿਵੇਂ ਗਲਵਜ਼ ਚੜ੍ਹੇ ਹੋਏ ਆ, ਹੱਥ ਨਹੀਂ ਸਿਰਫ ਲੱਗਣਾ ਚਾਹੀਦਾ। ਤੁਸੀਂ ਆਪਣੇ ਖੇਤ ਦੇ ਵਿੱਚ ਜਿੱਥੇ ਜਿੱਥੇ ਚੂਹੇ ਦੀ ਸਮੱਸਿਆ ਹੈਗੀ ਹੈ, ਉੱਥੇ ਉੱਥੇ ਤੁਸੀਂ ਖੇਤ ਦੇ ਵਿੱਚ ਗੋਲੀਆਂ ਨੂੰ ਗੇਰ ਦਿਓ ਅਤੇ ਦੋ ਤਿੰਨ ਦਿਨਾਂ ਦੇ ਵਿੱਚ ਕਿਸਾਨ ਭਰਾਵੋ ਤੁਹਾਨੂੰ ਰਿਜ਼ਲਟ ਮਿਲ ਜੂਗਾ। ਅਤੇ ਤੁਹਾਡੇ ਖੇਤ ਦੇ ਵਿੱਚ ਜਿੰਨੇ ਮਰਜ਼ੀ ਚੂਹੇ ਨੇ, ਸਾਰੇ ਜਿਹੜੇ ਚੂਹੇ ਆ ਕਿਸਾਨ ਭਰਾਵੋ ਖਤਮ ਹੋ ਜਾਣਗੇ। ਅਤੇ ਬਹੁਤ ਸਸਤਾ ਅਤੇ ਮੈਂ ਸੌਖਾ ਤਰੀਕਾ ਤੁਹਾਨੂੰ ਦੱਸਿਆ, ਅਤੇ ਇੱਕ ਹੋਰ ਵੀ ਆਪਣੇ ਕੋਲ ਤਰੀਕਾ ਹੈਗਾ, ਉਹ ਵੀ ਆਪਾਂ ਅੱਗੇ ਜਾ ਕੇ ਤੁਹਾਨੂੰ ਵੀਡੀਓ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਅਤੇ ਚੂਹਿਆਂ ਦਾ ਹੱਲ ਆਪਾਂ ਬਹੁਤ ਸਸਤੇ ਅਤੇ ਸੌਖੇ ਤਰੀਕੇ ਦੇ ਨਾਲ ਕਰ ਸਕਦੇ ਆ। ਹੁਣ ਦਵਾਈਆਂ ਦੇ ਨਾਲ ਕਿਸਾਨ ਭਰਾਵੋ ਕੀ ਹੁੰਦਾ, ਇੱਕ ਤਾਂ ਚੂਹੇ ਆਪਣੇ ਮਰਦੇ ਨਹੀਂ ਗੇ, ਸਗੋਂ ਉਹਦੇ ਨਾਲ ਨੁਕਸਾਨ ਕੀ ਹੁੰਦੇ ਆ, ਹੋਰ ਜੀਵ ਜੰਤੂ ਮਰ ਜਾਂਦੇ ਆ, ਪੰਛੀਆਂ ਨੂੰ ਵੀ ਨੁਕਸਾਨ ਹੁੰਦਾ ਏ। ਅਤੇ ਕਈ ਵਾਰ ਜਿਵੇਂ ਆਪਣੇ ਖੇਤ ਦੇ ਵਿੱਚ ਗੋਹਾ ਹੁੰਦੀ ਆ, ਉਹ ਖਾ ਕੇ ਮਰ ਜਾਂਦੀ ਆ ਏ, ਕਿਉਂਕਿ ਗੋਹਾ ਦਾ ਆਪਣੇ ਝੋਨੇ ਦੇ ਵਿੱਚ ਫਾਇਦਾ ਰਹਿੰਦਾ, ਕਿਉਂਕਿ ਉਹਨਾਂ ਨੇ ਚੂਹੇ ਨੂੰ ਖਾਣਾ। ਜੇ ਆਪਣੇ ਖੇਤ ਦੇ ਵਿੱਚ ਗੋਹਾ ਹੈਗੀ ਆ, ਉਹਨਾਂ ਨੇ ਚੂਹੇ ਨੂੰ ਖਤਮ ਕਰਨਾ ਹੈ, ਇਸ ਕਰਕੇ ਉਹ ਆਪਣਾ ਮਿੱਤਰ ਹੈ, ਉਹਨੇ ਚੂਹੇ ਨੂੰ ਖਤਮ ਕਰਨਾ ਹੈ। ਅਤੇ ਆਹ ਤਰੀਕਾ ਕਿਸਾਨ ਭਰਾਵੋ ਵਰਤ ਕੇ ਦੇਖ ਲਓ, ਤੁਸੀਂ ਭੁੱਲ ਜਾਓਗੇ ਵੀ ਸਾਡੇ ਖੇਤ ਦੇ ਵਿੱਚ ਇੰਨੇ ਜ਼ਿਆਦਾ ਚੂਹਿਆਂ ਨੇ ਨੁਕਸਾਨ ਕੀਤਾ ਸੀ, ਅਤੇ ਦੋ ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲ ਜੂਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਰੂਰ ਤਾਂ ਕਿ ਹੋਰ ਜ਼ਿਮੀਂਦਾਰ ਭਰਾਵਾਂ ਦਾ ਜਿਹੜਾ ਭਲਾ ਹੋ ਸਕੇ। ਸਤਿ ਸ਼੍ਰੀ ਅਕਾਲ ਜੀ।